ਆਹ ਜੀ som bazar ਦਾ ਗੇਟ, ਜਿੱਥੋਂ som bazar ਚਾਲੂ ਹੁੰਦਾ ਹੈ, ਤੇ ਨਾਲ ਹੈ ਸੰਤੋਖਸਰ ਗੁਰਦੁਆਰਾ ਤੇ ਇੱਧਰ ਭਰਾਵਾਂ ਦੇ ਢਾਬਾ, ਬ੍ਰਦਰ ਢਾਬਾ ਤੇ ਭਰਾਵਾਂ ਦਾ ਢਾਬਾ। ਇੱਥੋਂ ਸਟਾਰਟ ਹੁੰਦਾ ਹੈ som bazar. ਚਲੋ ਜੀ, ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ, ਉੱਥੋਂ ਕੀ ਕੀ ਮਿਲਦਾ ਤੇ ਕੀ ਕੀ ਨਹੀਂ। ਬਹੁਤ ਸਸਤਾ ਵਿੱਚ ਸਮਾਨ ਮਿਲਦਾ ਇੱਥੋਂ, ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ। ਆਹ ਲੱਗੀ ਹੋਈ ਡੇਢ ਸੌ ਰੁਪਏ ਸੇਲ।
ਲੋ ਬੇਟਾ ਦਾਦੀ ਦੀ ਦੋ ਸੌ ਰੁਪਏ ਦੀ।
ਸ਼ਰਟ ਦੋ ਸੌ ਰੁਪਏ ਸ਼ਰਟ, ਟੀ ਸ਼ਰਟ।
ਸੇਲ ਸੇਲ ਸੇਲ, ਜੈਂਟਸ ਪਜਾਮਾ ਡੇਢ ਸੌ, ਜੈਂਟਸ ਪਜਾਮਾ ਡੇਢ ਸੌ, ਜੈਂਟਸ ਪਜਾਮਾ ਡੇਢ ਸੌ, ਜੈਂਟਸ ਨਿੱਕਰ ਡੇਢ ਸੌ, ਜੈਂਟਸ ਨਿੱਕਰ ਡੇਢ ਸੌ, ਜੈਂਟਸ ਸ਼ਰਟ ਦੋ ਸੌ ਰੁਪਏ, ਜੈਂਟਸ ਸ਼ਰਟ ਦੋ ਸੌ ਰੁਪਏ, ਜੈਂਟਸ ਸ਼ਰਟ ਦੋ ਸੌ ਰੁਪਏ।
ਕੱਪੜਾ ਵਧੀਆ ਨਾ। ਪਜਾਮਾ ਡੇਢ ਸੌ। ਨਿੱਕਰਾਂ ਵੀ ਲੱਗੇ ਕਿੰਨੇ ਸੋਹਣੇ ਆ। ਆਹ ਨਿੱਕਰ ਲੱਗੀ ਹੈ ਡੇਢ ਡੇਢ ਸੌ ਦੀ। ਪਜਾਮਾ ਦੋ ਸੌ ਦੋ ਸੌ। ਐਚ ਐਨ ਐਮ ਸਾਰੇ ਬ੍ਰਾਂਡ ਨਿਊ ਹੈ ਜੀ। ਤੇ ਆਹ ਵਾਲੀਆਂ ਨਿੱਕਰਾਂ ਹੈਗੀਆਂ ਇਹ ਦੋ ਸੌ ਦੋ ਸੌ ਦੀਆਂ। ਆਹ ਕਿਹੜੀ ਦੀ ਹੈ? ਸ਼ੋਰੂਮ ਤੇ ਇਹੋ ਮਹਿੰਗੀ ਮਿਲਦੀ। ਅੰਕ ਆਹ ਕਿੰਨੇ ਦੀ ਹੈ? ਦੋ ਸੌ ਰੁਪਏ ਦੀ ਜੀ। ਵਧੀਆ ਕੁਆਲਿਟੀ ਹੈ। ਬਾਕੀ ਜਾ ਕੇ ਮਿਲਦੇ ਤੁਹਾਨੂੰ ਅੱਗੇ ਜਾ ਕੇ। ਸੂਟ ਕਿੱਦਾਂ ਭਾਜੀ ਆਹ ਵਾਲੇ? ਸਾਢੇ ਤਿੰਨ ਸੌ, ਪਿਓਰ ਕਾਟਨ, ਵਧੀਆ ਕੱਪੜਾ ਨਾ। ਮੈਚਿੰਗ ਲੈਣਾ ਮੈਚਿੰਗ ਲੈ ਲਓ, ਸੇਮ ਲੈਣਾ ਸੇਮ ਲੈ ਲਓ। ਕਲਰ ਪ੍ਰਿੰਟ ਸੋਹਣੇ ਆ।
ਹੂੰ।
ਦਾ ਮੈਚਿੰਗ ਹੋ ਗਿਆ।
ਆ ਮੈਚਿੰਗ ਸੂਟ ਹੈ ਨਾ।
ਆ ਮੈਚਿੰਗ ਹੋ ਗਿਆ। ਉਹ ਆਪਣੀ ਮਰਜ਼ੀ ਆ, ਕਈ ਆਲ ਓਵਰ ਪਾ ਲੈਂਦੇ, ਕਈ ਸੇਮ ਪਾ ਲੈਂਦੇ, ਪਰ ਹੈ ਪਿਓਰ ਕਾਟਨ ਆ ਨਾ।
ਆ ਮੈਚਿੰਗ ਸੋਹਣੀ। ਨਹੀਂ, ਮੈਚਿੰਗ ਕਾਟਨ ਦੇ ਪਿਓਰ ਹੈਗੇ ਆ।
ਸਾਢੇ ਤਿੰਨ ਸੌ। ਉਹ ਵੱਡੇ ਬਾਰ ਦਾ, ਛੋਟਾ ਬਾਰ?
ਸਵਾ ਦਾ ਹੀ ਪੈਣਾ ਪੰਜ ਪੰਜ।
ਪੰਜ ਮੀਟਰ, ਪੰਜ ਮੀਟਰ ਮਿਲੇਗਾ। ਆ ਭਾਈ ਸਾਹਿਬ ਕੋ ਮਿਲੇਗਾ ਪੰਜ ਮੀਟਰ ਸਾਢੇ ਤਿੰਨ ਸੌ ਦਾ
ਪਿਓਰ ਕਾਟਨ।
ਹੈਗਾ। ਪਿਓਰ ਕਾਟਨ ਦੇ ਸੂਟ ਹੈ ਜੀ, ਬਹੁਤ ਵਧੀਆ ਕੁਆਲਿਟੀ। ਆਹ ਲੱਗੇ ਕੋਟ ਸੈੱਟ ਵਗੈਰਾ ਸਭ ਕੁਛ।
ਆਹ ਸੋਹਣਾ।
ਕੋਟ ਸੈੱਟ ਵੀ ਲੱਗੇ ਆ ਰੈਡੀਮੇਡ। ਦਿਹਾੜੀ ਪੈ ਗਈ ਇੱਧਰ, ਉਹਨੇ ਦਿਹਾੜੀ ਪਾ ਵੀ ਲਈ ਭਾਣੇ, ਪੈਸੇ ਗਿਣਨ ਦੇ ਆ।
ਗਰਮੀ ਹੈ ਨਾ, ਲਾਈਟ ਉਹ ਚੱਲਦੇ ਆ।
ਲਓ ਜੀ, ਆਹ ਵੇਖ ਵੀ ਗਿਆ ਜੇ ਨਾਲ ਹੀ, ਜਿਹੜਾ ਹੁਣੇ ਵੇਖਿਆ ਸੀ। ਮਿੰਟੋ ਮਿੰਟੀ ਵਿਕੀ ਜਾਂਦੇ। ਬਈ ਕੁਆਲਿਟੀ ਵਧੀਆ ਨਾ ਕਾਟਨ ਦੀ, ਇਸ ਕਰਕੇ।
ਸਟ੍ਰੈਚੇਬਲ ਕੱਪੜਾ।
ਸਾਢੇ ਸਾਢੇ ਚਾਰ ਸੌ ਦਾ, ਸਾਢੇ ਚਾਰ ਸਾਢੇ ਚਾਰ ਸੌ।
ਤੇ ਇਹ ਬਸ ਸਿੱਧਾ ਤੁਹਾਨੂੰ ਸਾਢੇ ਚਾਰ ਸੌ ਤੁਹਾਨੂੰ
ਨਹੀਂ, ਟੇਲਰਾਂ ਨੂੰ ਨਹੀਂ ਮਹਿੰਗਾ ਪੈਂਦਾ, ਜੇ ਸਵਾਣਾ ਫਿਰ ਮਹਿੰਗਾ ਪੈਣਾ।
ਤੇਰੇ ਨਾਲ ਨਹੀਂ ਪੈਂਦੇ ਭਰਾ।
ਮਿਹਨਤ ਨਹੀਂ ਪੈਂਦੀ ਲੱਗਦੀ ਲਾਈ, ਟਾਈਮ ਨਹੀਂ ਲੱਗਦਾ ਆਪਣਾ।
ਉਹ ਆਪਣੇ ਕੱਢ ਲਈ ਦਾ ਟਾਈਮ ਕੱਢਣਾ ਪੈਂਦਾ।
ਇਹ ਤਾਂ ਇਹ ਟਾਈਮ ਕੱਢਦਾ ਹੈ ਤੇ ਜਿੱਦ ਜਾਂਦਾ ਬਾਹਰ ਪੀਸ ਵਾਲਾ।
ਆ ਲੈ ਸਾਢੇ ਚਾਰ ਸੌ ਦਾ ਜੀ ਕੋਟ ਸੈੱਟ। ਕਿੱਦਾਂ ਵੀਰ ਜੀ ਵਾਲੇ? ਆਹ ਵਾਲੇ ਡੇਢ ਸੌ, ਪੰਜ ਮੀਟਰ ਕਵਰ ਸਾਢੇ ਤਿੰਨ, ਡੇਢ ਸੌ ਰੁਪਏ ਦਾ ਜੀ, ਸਾਢੇ ਤਿੰਨ ਮੀਟਰ ਵੱਡੇ ਬਾਰ ਦਾ, ਕੋਈ ਵੀ ਲੈ ਲਓ ਇੱਥੋਂ। ਆਹ ਪਹਿਲੀ ਦੁਕਾਨ ਭਾਈ ਇਹਨਾਂ ਦੀ। ਅੰਨਾ ਕੀ ਅੰਕਲ ਦੇ।
ਅੰਕਲ ਦੇ ਸਤਿ ਸ਼੍ਰੀ ਅੰਕਲ ਜੀ।
ਅਸੀਂ ਅੰਕਲ ਜੀ ਤੁਹਾਡੀ ਮਸ਼ਹੂਰੀ ਕਰ ਦੇਣੀ ਆਈ।
ਸਾਡੀ ਮਸ਼ਹੂਰੀ ਕਰ ਜੀਏ, ਮਸ਼ਹੂਰੀ ਕਰਦੀ ਏ।
ਕਿੱਦਾਂ?
ਕਿੱਦਾਂ ਅੰਕਲ ਜੀ?
ਦੋ ਸੌ ਰੁਪਏ ਦਾ ਕਹਿੰਦੇ, ਕੋਈ ਵੀ ਲੈ ਲਓ ਪੰਜ ਮੀਟਰ। ਸਾਢੇ ਤਿੰਨ ਵੱਡੇ ਬਾਰ ਦਾ।
ਬਾਬੂ ਲਈ ਸੌ ਰੁਪਏ ਦੀ।
ਕਿੰਨੇ ਦੀ?
ਹਮੂ ਨੂੰ ਸਕੂਲ ਜਾਇਆ ਕਰੂ, ਵੱਡੀ ਆ।
ਇੱਥੇ ਹਰ ਚੀਜ਼ ਸੌ ਰੁਪਏ ਦੀ ਨਾ।
ਹਾਂਜੀ, ਸੂਟ ਸੈੱਟ ਵੀ ਹੈਗਾ।
ਸੂਪ ਸੈੱਟ ਵੀ ਸੌ ਰੁਪਏ ਦਾ। ਆ ਜੱਗ ਕੱਲਾ, ਗਲਾਸ ਵੀ ਇਹਦੇ ਨਾਲ?
ਇਹ ਇਕੱਲਾ ਜੱਗ ਭਾਜੀ,
ਇਹਦੇ ਨਾਲ ਗਲਾਸ।
ਹਾਂਜੀ।
ਤਾਂ ਹਰ ਚੀਜ਼ ਸੌ ਰੁਪਏ ਦੀ ਇੱਥੇ। ਇੱਥੇ ਸਾਰੀ ਚੀਜ਼ ਸੌ ਰੁਪਏ ਦੀ। ਭਾਈ ਇਹਨਾਂ ਦੇ ਸਾਢੇ ਸੱਠ ਸੌ ਰੁਪਏ ਦਾ ਜੀ, ਕੋਈ ਵੀ ਚੀਜ਼ ਲੈ ਲਓ ਇੱਥੇ। ਦਾ ਉਹ ਮਸ਼ੀਨ ਆ, ਗ੍ਰਾਈਂਡਰ ਵੀ ਸੌ ਰੁਪਏ ਦਾ। ਹਾਂ, ਗ੍ਰਾਈਂਡਰ ਕਿਤੋਂ ਮਿਲਦਾ ਨਹੀਂ, ਇਹ ਵੀ ਸੌ ਰੁਪਏ ਦਾ ਗ੍ਰਾਈਂਡਰ ਵੀ। ਸਾਰੇ ਗ੍ਰਾਈਂਡਰ, ਲੂਣਦਾਨੀ, ਸਭ ਕੁਛ ਸੌ ਰੁਪਏ ਦਾ ਜੀ।
ਦੋ ਹਜ਼ਾਰ ਵਾਲਾ ਛੇ ਸੌ ਕਰਤਾ, ਛੇ ਸੌ ਕਰਤਾ, ਛੇ ਸੌ, ਛੇ ਸੌ, ਛੇ ਸੌ, ਛੇ ਸੌ।
ਛੇ ਸੌ ਰੁਪਏ ਦਾ ਕੋਈ ਵੀ
ਜਿਹੜਾ ਮਰਜ਼ੀ ਲੈ, ਥੋੜੇ ਰਹਿ ਗਏ ਭਾਈ, ਤੇ ਖਤਮ ਕਰਨਾ। ਬਾਰਾਂ ਬਾਰਾਂ ਪੰਦਰਾਂ ਪੰਦਰਾਂ ਸੌ ਸੂਟ ਜੀ
ਨਹੀਂ।
ਪਾਰਟੀ ਵੇਅਰ ਸੂਟ ਆ,
ਸਾਰੇ,
ਹੂੰ।
ਛੇ ਸੌ ਰੁਪਏ ਦਾ ਕਹਿੰਦੇ ਕੋਈ ਵੀ।
ਸਾਰੇ ਮਹਿੰਗੇ ਸੂਟ ਖਤਮ ਕਰ ਕੰਮ।
ਛੇ ਸੌ ਰੁਪਏ ਦਾ ਭਾਈ ਕਹਿੰਦੇ ਕੋਈ ਵੀ ਸੂਟ।
ਇਹ ਬੜੀ ਬਣਾਉਂਦੇ ਹੋ ਹੈਂ? ਸੂਟ ਪਟਿਆਲਾ ਸ਼ਾਹੀ ਦੁਪੱਟਾ ਕਾਲੇ ਰੰਗ ਦਾ।
ਆਹ ਕਿੱਦਾਂ ਭਾਜੀ ਆਹ ਵਾਲਾ? ਘੀਆ ਕਲਰ ਦਾ, ਘੀਆ ਘੀਆ ਕਲਰ ਦਾ ਕਿੰਨੇ ਦਾ?
ਤੇਰਾ ਡੰਗਿਆ ਤੇ ਬਿੱਲੋ ਪਾਣੀ ਵੀ ਨਹੀਂ ਮੰਗਦਾ ਲੈਣਾ ਜੀ।
ਉਹ ਸਾਢੇ ਪੰਜ, ਇਹ ਸਾਢੇ ਛੇ। ਕਢਾਈ ਦੁਪੱਟਾ ਆਲ ਓਵਰ ਸੂਟ ਪੰਜ ਮੀਟਰ।
अरे बढ़िया सूट है ये वाला मैडम,
ਕਲਰ ਡਾਰਕ ਵੀ ਮਿਲ ਜਾਣਗੇ,
ਸਾਢੇ ਛੇ ਸੌ ਦਾ,
सूट देखो, दुपट्टा देखो कितना बढ़िया है ये वाला।
ਲਾਈਟ ਵੀ ਮਿਲ ਜਾਣਗੇ।
पच्चीस सौ का सूट है जो छह सौ में दे रहे हैं।
ਸਾਢੇ ਛੇ ਸੌ ਭਾਈ।
ਸੌ ਦੀ ਹੈ।
ਠੀਕ ਆ ਭਾਜੀ। ਆ ਕਿੱਧਰ ਬਾਈਕ ਲੈ ਕੇ ਆ ਗਿਆ ਡਿਲੀਵਰੀ ਕਰਨਾ ਸਵਿਗੀ ਵਾਲੇ। ਕਿੱਦਾਂ ਸੂਟ ਜੀ? ਸਾਢੇ ਤਿੰਨ ਸੌ ਰੁਪਏ ਦੇ, ਦੁਪੱਟਾ ਨਾਲ ਮੈਚਿੰਗ ਆ,
ਆਲ ਓਵਰ ਲੱਗਾ।
ਆਲ ਓਵਰ ਨਾਲ ਦੁਪੱਟਾ, ਸਾਢੇ ਤਿੰਨ ਸੌ।
ਵੀਡੀਓ ਕਿੱਦਾਂ?
ਇਹ ਦੋਨੋਂ ਹਜ਼ਾਰ ਰੁਪਏ ਹੈ, ਇਹ ਸਾਢੇ ਪੰਜ ਸੌ ਜੇ, ਉਹ ਸਾਢੇ ਪੰਜ ਸੌ।
ਉਹ ਵਿਦਆਊਟ ਦੁਪੱਟਾ ਕਿ ਨਾਲ ਦੁਪੱਟਾ?
ਸਾਰੇ ਦੁਪੱਟੇ ਵਾਲੇ, ਉਹ ਪਿਓਰ ਦੇ ਦੁਪੱਟੇ ਨਾਲ ਕਢਾਈ ਵਾਲੇ ਵਾਲੇ। ਇਹ ਲੈਣਾ ਪਹੁੰਚਾ ਕਢਾਈ ਹੈਗਾ ਜੀ, ਪੰਜ ਸੌ ਰੁਪਏ ਜੇ।
ਉਹ ਹਜ਼ਾਰ ਤੇ ਸਾਢੇ ਪੰਜ ਸੌ।
ਇਹ ਵੀ ਬੜੇ ਚੱਲਦੇ ਪਏ ਜੀ।
ਉਹ ਦੋਵੇਂ ਹਜ਼ਾਰ ਰੁਪਏ ਦੇ ਆ, ਸਾਢੇ ਪੰਜ ਸੌ ਰੁਪਏ ਦਾ।
ਇਹ ਕਮੀਜ਼, ਸਲਵਾਰ ਤੇ ਦੁਪੱਟਾ ਸਾਢੇ ਪੰਜ ਪੰਜ ਸੌ ਲੱਗੇਗਾ।
ਕਢਾਈ ਵਾਲੀ ਸਲਵਾਰ, ਸ਼ਰਟ ਦੇ ਨਾਲ ਦੁਪੱਟਾ ਪੰਜ ਸੌ।
ਇਹ ਸਲਵਾਰ ਹੈ, ਇਹ ਕਮੀਜ਼ ਤੇ ਨਾਲ ਦੁਪੱਟਾ।
ਡਾਈ ਡਾਈ ਦੇ।
ਟਾਈ ਐਂਡ ਡਾਈ।
ਇੱਕ ਹੈ ਇਹ ਛੇ ਸੌ ਵਿੱਚ ਹੈ, ਚਾਰ ਸੌ ਰੁਪਏ ਲੱਗ ਜਾਏਗਾ ਦੁਪੱਟਾ ਨਾਲ। ਪਿਓਰ ਕਾਟਨ ਕੈਂਬਰਿਕ ਦਾ ਕੱਪੜਾ ਹੀ ਚਾਰ ਸੌ ਲੱਗਾ ਹੋਇਆ ਜੀ। ਸਸਤੇ ਉਧਰ ਡੇਢ ਸੌ ਤੋਂ ਸਟਾਰਟ ਹੈਗੇ ਜੀ।
ਉਹ ਟੌਪ ਲੱਗੇ ਆ ਜੀ ਉੱਤੇ ਸਾਰੇ ਲੇਡੀਜ਼। ਆ ਕਿੰਨੇ ਦਾ ਭਾਜੀ?
ਪੰਜ ਸੌ ਦਾ ਭਾਈ।
ਪੰਜ ਸੌ ਰੁਪਏ ਦਾ।
ਹਾਂਜੀ, ਆਇਓ, ਚਾਰ ਚਾਰ ਸੌ ਰੁਪਇਆ, ਜਿਹੜਾ ਮਰਜ਼ੀ ਲਾਇਓ, ਚਾਰ ਸੌ ਰੁਪਇਆ। ਆਜਾ, ਮਾਲ ਨਵੇਂ ਤੇ ਭਾਰੇ ਚਾਰ ਸੌ ਚ ਲਾਤੇ ਹੀ। ਆਜਾ, ਚਾਰ ਸੌ ਰੁਪਏ ਦੇ ਪਿਓਰ ਦੇ ਦੁਪੱਟੇ ਲਾਤੇ, ਡਾਊਨ ਤੇ ਪਿਓਰ ਦੇ ਦੁਪੱਟੇ ਚਾਰ ਸੌ ਰੁਪਏ ਚ।
ਕੋਈ ਵੀ ਚਾਰ ਸੌ ਦਾ। ਆਹ ਇੱਧਰ ਪੰਜ ਸੌ ਰੁਪਏ ਦਾ, ਪਰ ਉਹੀ ਨਾ ਉੱਧਰ ਕੱਪੜੇ ਦਾ ਫਰਕ ਹੀ ਥੋੜ੍ਹਾ। ਉਹ ਕੋਟਨ ਦਾ ਸੀ, ਉਹ ਸਾਢੇ ਛੇ ਸੌ ਦਾ ਕਹਿੰਦਾ ਹੈ। ਇਹ ਥੋੜ੍ਹਾ ਮਿਕਸ ਕੱਪੜਾ ਹੈ ਤੇ ਇਸ ਕਰਕੇ ਪੰਜ ਸੌ ਰੁਪਏ ਦਾ। ਡੇਢ ਸੌ ਰੁਪਏ ਦਾ ਫਰਕ ਹੈ, ਪਰ ਕੱਪੜੇ ਦਾ ਫਰਕ ਹੈ। ਚੀਜ਼ ਸੇਮ ਬਣਾਤੀ ਅਗਲੇ ਨੇ। ਇਹ ਸੂਟ ਪੀਸ ਆ,
ਲਾਈਨਿੰਗ ਲਾ ਲਓ, ਜੋ ਮਰਜ਼ੀ ਕਰ ਲੈ ਇਹਨੂੰ।
ਡੇਢ ਡੇਢ ਸੌ ਰੁਪਏ ਸੂਟ।
ਸਾਢੇ ਪੰਜ ਸੌ, ਸਾਢੇ ਪੰਜ ਸੌ,
ਸਾਢੇ ਪੰਜ ਸੌ ਕੋਈ ਵੀ,
ਸਾਢੇ ਪੰਜ ਸੌ ਰੁਪਇਆ।
ਸਾਢੇ ਸਾਢੇ ਪੰਜ ਸੌ ਕੋਈ ਵੀ।
ਸਾਢੇ ਪੰਜ ਸੌ ਜਿਹੜਾ ਮਰਜ਼ੀ ਲਓ।
ਨਾ ਵਧੀਆ ਰੇਟ। ਇੱਧਰ ਟੀ ਸ਼ਰਟ ਪਜਾਮੇ ਲੱਗੇ ਆ। ਕਿੱਦਾਂ ਬਾਈ ਸ਼ਰਟ?
ਚਾਰ ਸੌ ਦੀਆਂ ਦੋ ਜੀ।
ਚਾਰ ਸੌ ਦੀਆਂ ਦੋ। ਪਜਾਮੇ? ਪਜਾਮਾ ਤਿੰਨ ਸੌ ਦਾ, ਸ਼ਰਟ ਚਾਰ ਸੌ ਦੀਆਂ ਦੋ। ਦੋ ਸੌ ਰੁਪਏ ਦੀ ਸ਼ਰਟ ਬਹੁਤ ਵਧੀਆ। ਇੱਧਰ ਵੀ ਟੀ ਸ਼ਰਟ ਪਜਾਮੇ।
ਜੀ।
ਦੋ ਇੱਕ ਦੋ ਹੈਗੇ।
ਬੱਚੇ ਦੇ ਸੂਟ ਕਿੱਦਾਂ ਭਾਜੀ?
ਇਹ ਦੋ ਸੌ ਰੁਪਏ ਦਾ ਭਾਈ।
ਦੋ ਸੌ ਦਾ ਕੋਈ ਵੀ।
ਸਾਢੇ ਚਾਰ ਸੌ।
ਦੋ ਸੌ ਦੋ ਸੌ ਰੁਪਏ ਸੂਟ। ਪੰਜਾਹ ਰੁਪਏ ਦੇ ਟੌਪ ਐਕਸਪੋਰਟ ਦੇ, ਐਕਸਪੋਰਟ ਦੇ ਲੱਗੇ ਵੀ ਉੱਤੇ ਲੱਗੇ ਜੀ ਸੂਟ ਕਸ਼ ਡੇਢ ਡੇਢ ਸੌ, ਡੇਢ ਡੇਢ ਸੌ, ਡੇਢ ਸੌ ਦਾ ਕਹਿੰਦੇ ਕੋਈ ਵੀ ਲੈ ਲਓ।
ਢਾਈ ਸੌ ਰੁਪਏ ਪੰਜ ਮਿੰਟ ਭਾਜੀ।
ਢਾਈ ਸੌ ਦਾ ਪੰਜ ਮੀਟਰ।
ਹਾਂਜੀ, ਕੱਪੜਾ ਦੇਖੋ ਪਹਿਲਾਂ ਭਾਜੀ, ਫਿਰ
ਕੋਟਨ ਦਾ ਕਿੰਨੇ ਦਾ?
ਹਾਂਜੀ।
ਕੋਟਨ ਦਾ?
ਕੋਟਨ ਹੀ ਹੈ ਭਾਜੀ, ਪਿਓਰ ਕੋਟਨ ਹੈ ਤੇ ਚੱਲਦੀ ਡੀ ਪੀਜੀ ਹੁੰਦਾ ਭਾਜੀ। ਫਿਰ ਕਿਆ ਹੈਗੀ ਅੱਜ ਕੱਲ੍ਹ ਜਿਹੜੀ ਚੱਲਦੀ ਵੀ ਗੀਜ਼ਾ। ਚਾਰ ਸੌ ਰੁਪਏ ਜੀ।
ਗੀਜ਼ਾ ਕਿੰਨੇ ਦੀ?
ਚਾਰ ਸੌ ਰੁਪਏ ਜੀ।
ਗੀਜ਼ਾ ਕੋਟਨ ਚਾਰ ਸੌ ਰੁਪਏ ਦਾ ਪੰਜ ਮੀਟਰ।
ਵਿਆਹ ਸਾਢੇ ਸੱਤ ਸੌ, ਸੱਤ ਸੌ ਦਾ ਮਿਲੇਗਾ ਤੁਹਾਨੂੰ।
ਠੀਕ ਹੈ।
ਸੌ ਰੁਪਏ, ਸੌ ਰੁਪਏ।
ਸੌ ਸੌ ਰੁਪਏ ਦੇ ਬੈਗ ਲੱਗੇ ਜੀ।
ਚਲੋ ਸਰਦਾਰ ਜੀ, ਕਿੱਟਾਂ ਹੈਗੀਆਂ ਹੱਥ ਸੌ ਸੌ।
ਵਧੀਆ, ਸੌ ਰੁਪਏ ਦੀਆਂ ਕਿੱਟਾਂ।
ਇਹਦੇ ਤਿੰਨ ਰੰਗ ਵੱਖਰੇ। ਪਲੇਨ ਪਲੇਨ
ਜਿਹੜੇ ਸੋਹਣੀਆਂ ਬੱਚੇ ਦੀਆਂ ਨਾ।
ਪ੍ਰਿੰਟ ਸਲਵਾਰ ਵਾਲੇ ਦੇ ਨਾ, ਪ੍ਰਿੰਟ ਵਾਲੇ।
ਕਿੱਦਾਂ ਭਾਜੀ ਵਾਲੀਆਂ?
ਢਾਈ ਸੌ ਰੁਪਏ ਸੂਟ।
ਢਾਈ ਸੌ ਦਾ ਸੂਟ ਆ। ਅੱਛਾ, ਉਹ ਨਿੱਕਰ ਵਾਲਾ ਏ।
ਵਾਲੇ ਆਹੀ।
ਇਹ ਚ ਬਾਰਾਂ ਸਾਲ ਦਾ ਹੈਗਾ ਬੱਚੇ ਦਾ?
ਇਧਰ ਆਇਆ ਤਿੰਨ ਮੀਟਰ ਸਲਵਾਰ ਜੇ, ਇਹ ਕਮੀਜ਼ ਜੇ ਤੇ
ਬਾਰਾਂ ਸਾਲ ਦੇ ਬੱਚੇ ਦਾ ਨਹੀਂ।
ਆਹੀ ਮੰਗਦੀ ਪਈ ਆ ਕਿ
ਇਹ ਦੁਪੱਟਾ ਜੀ, ਦੋਨਾਂ ਪਾਸੇ
ਸੂਟ ਹੈ ਨਾ ਨਿੱਕਰ ਵਾਲਾ, ਸੋਹਣਾ ਹੈ।
ਕਹਿਣ ਨਹੀਂ ਆਇਆ।
ਇਹੀ ਲੱਭਣ ਇਹ ਚ ਵੱਡਾ ਨਹੀਂ ਮਿਲੇਗਾ?
ਤੁਹਾਡੀ ਮਰਜ਼ੀ, ਮੇਰੇ ਕੋਲ ਡਿਜ਼ਾਈਨ ਹੈਗੇ ਆ।
ਅਗਲੀ ਵਾਰੀ ਆਏਗਾ। ਸੇਮ ਰੇਟ ਹੁੰਦਾ ਉਹ?
ਚਾਰ ਰੰਗ ਹੈਗੇ ਜੇ ਹਰ
ਹਾਂ, ਬੱਤੀ ਨੰਬਰ ਚਾਹੀਦਾ, ਬੱਤੀ ਨੰਬਰ ਆ ਜਾਏਗਾ, ਅਗਲੀ ਵਾਰੀ ਲੈ ਜਾਵਾਂਗੇ। ਲੰਘੋ ਜੀ ਲੰਘੋ। ਦਾ ਕੱਪੜਾ ਬਹੁਤ ਸੋਹਣਾ ਆਇਆ ਦਾ। ਸ਼ਰਟ ਕਿੱਦਾਂ ਦੀ ਆ? ਦੋ ਸੌ ਦੀ। ਮੇਰਾ ਆਉਣਾ ਹੀ ਨਹੀਂ ਇਹਨਾਂ 'ਚ। ਸਾਈਜ਼ ਵੱਡਾ ਸਾਈਜ਼। ਬਹੁਤ ਸੋਹਣੇ ਨਾ ਕਢਾਈਆਂ ਵਾਲੇ ਸੂਟ ਉਹਲੇ। ਦੇਖੋ, ਕੀ ਰੇਟ ਭਾਜੀ ਇਹਨਾਂ ਦਾ?
ਸਾਢੇ ਪੰਜ ਸੌ ਵੀਰ ਜੀ।
ਕਿਹੜਾ ਕੱਪੜਾ?
ਮਸਲੀਨ ਕਾਟਨ ਭਾਜੀ।
ਮਸਲੀਨ ਕਾਟਨ, ਸਾਢੇ ਪੰਜ ਸੌ ਰੁਪਏ ਦਾ। ਇੱਥੇ ਨਾ ਬੱਚੇ ਦੀ ਵੈਰਾਈਟੀ ਇੱਥੇ ਜ਼ਿਆਦਾ ਸੋਹਣੀ। ਉਹ ਨਿੱਕੇ ਨਿੱਕੇ ਆ ਗਏ ਸੂਟ ਬੱਚਿਆਂ ਦੇ। ਆਹੋ, ਛੋਟੇ ਛੋਟੇ ਬੱਚਿਆਂ ਵਾਸਤੇ। ਕਿੱਦਾਂ ਸੂਟ ਭਾਜੀ ਆੜੇ? ਬੜੇ ਪਿੱਛੇ ਬਹੁਤ ਸੋਹਣੀ ਵੈਰਾਈਟੀ ਇਹਨਾਂ ਦੀ ਹੈ ਨਾ। ਅੱਡਾ ਵੱਡਾ ਕਰ ਲਿਆ, ਪਹਿਲਾਂ ਛੋਟਾ ਹੁੰਦਾ ਸੀ। ਕਿੱਦਾਂ ਵਾਲਾ ਰੇਟ? ਡੇਢ ਸੌ ਰੁਪਏ ਦਾ। ਸੌਫਟ ਆ, ਵਧੀਆ। ਕਿੰਨਾ ਲੈਣਾ?
ਹੂੰ।
ਉਹ ਹੀ ਸੂਟ ਚਾਹਣਾ।
ਅੱਡੇ ਬਣਾ ਕੇ ਨਾ ਕੱਲਾ ਫਰੰਟ ਲਾ ਕੇ ਨਾ।
ਹੂੰ, ਉਹ ਸੂਟਾਂ ਨੂੰ ਉਹਨਾਂ ਨੇ ਅੱਡ ਕਰਕੇ ਪੀਸ ਬਚਾ ਲੈਂਦੇ ਨੇ। ਉਹਦੇ ਦੁਪੱਟੇ ਸਾਰੇ, ਉਹਦੇ ਕੁੜਤੇ ਪਜਾਮੇ, ਸ਼ਰਟਾਂ। ਲਹਿੰਗਾ ਚੋਲੀ, ਲਹਿੰਗਾ ਚੋਲੀ ਕਿੰਨੇ ਦੇ ਭਾਜੀ? ਭਾਜੀ ਕਿੱਦਾਂ ਪੀਸ ਵਾਲੇ? ਕਿੰਨੇ ਦਾ, ਕਿੰਨੇ ਦਾ? ਲਓ ਜੀ, ਅੱਜ ਬਾਜ਼ਾਰ ਗਾਹਕ ਬਹੁਤ ਘੱਟ ਆ ਕਿ ਅੱਜ ਛਬੀਲਾਂ ਹੈਗੀਆਂ, ਇਸ ਕਰਕੇ ਜ਼ਿਆਦਾ ਵੀਡੀਓ ਨਹੀਂ ਬਣਾਈ। ਤੇ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ 'ਚ। I hope ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਵੀਡੀਓ ਪਸੰਦ ਆਈ ਹੈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜਿੱਦਾਂ ਤੁਸੀਂ ਪਿਛਲੀ ਵੀਡੀਓ ਨੂੰ ਪਿਆਰ ਦਿੱਤਾ, ਉੱਦਾਂ ਇਹ ਵੀਡੀਓ ਨੂੰ ਪਿਆਰ ਦਿਓ ਜੀ। ਚਲੋ ਜੀ, ਮਿਲਦੇ ਅਗਲੀ ਵੀਡੀਓ ਤੁਹਾਨੂੰ। Okay, bye.